malerkotla ਦੇ ਸਰਹੰਦੀ ਗੇਟ ਏਰੀਏ ਦੇ ਵਿੱਚ ਗਲਤ ਪਾਰਕਿੰਗ ਕਰਨ ਵਾਲੇ ਲੋਕਾਂ ਦੇ ਚਲਾਨ ਕੀਤੇ ਗਏ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ Traffic Incharge ਬਲਬੀਰ ਸਿੰਘ ਨੇ ਕਿਹਾ ਕਿ ਜੋ ਵੀ ਵਿਅਕਤੀ ਗਲਤ ਪਾਰਕਿੰਗ ਕਰੇਗਾ, ਉਸ ਦਾ ਚਲਾਨ ਕੀਤਾ ਜਾਵੇਗਾ। ਉਹਨਾਂ ਨੇ ਆਟੋ ਰਿਕਸ਼ੇ ਵਾਲਿਆਂ ਨੂੰ ਵੀ ਵਾਰਨ ਕੀਤਾ ਕਿ ਉਹ ਵੀ ਟ੍ਰੈਫਿਕ ਨਿਯਮਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਡਰਾਈਵ ਕਰਨ।
ਜੀ, ਸਤਿ ਸ਼੍ਰੀ ਅਕਾਲ ਜੀ। ਮਾਨਯੋਗ ਐਸਐਸਪੀ ਸਾਹਿਬ malerkotla ਦੇ ਹਦਾਇਤਾਂ ਮੁਤਾਬਕ ਜੀ ਅਸੀਂ 6-7 ਪਾਰਕਿੰਗਾਂ ਸ਼ਹਿਰ malerkotla ਵਿੱਚ ਲਗਾਈਆਂ ਜੀ। ਅਸੀਂ ਹਰੇਕ 3 ਦਿਨ ਤੋਂ ਅਸੀਂ ਵਾਰਨਿੰਗ ਵੀ ਦੇ ਰਹੇ ਹਾਂ, ਬੇਨਤੀ ਵੀ ਕਰ ਰਹੇ ਹਾਂ ਵੀ ਜੋ ਵੀ ਗੱਡੀ ਆਪਣੇ ਰੋਂਗ 'ਚ ਨਾ ਲਾਓ ਤੇ ਜੋ ਵੀ ਗੱਡੀ ਰੋਂਗ ਦੇ ਵਿੱਚ ਖੜ੍ਹੀ ਆ, ਉਹਦਾ ਅਸੀਂ ਚਲਾਨ ਕਰ ਰਹੇ ਹਾਂ। ਹੁਣ ਤੱਕ ਅਸੀਂ ਸਵੇਰ ਤੋਂ ਲੈ ਕੇ 20 ਚਲਾਨ ਕਰ ਚੁੱਕੇ ਜੀ ਰੋਂਗ ਪਾਰਕਿੰਗ।
ਸਰ, ਇਹਦੇ ਨਾਲ ਕੁਝ ਗੱਡੀਆਂ ਟੋ ਵੀ ਕਰੋਗੇ?
ਹਾਂਜੀ ਸਰ, ਟੋ ਵੀ ਗੱਡੀ ਕਰ ਰਹੇ ਹਾਂ ਜੀ। ਟੋ ਵੈਨ ਵੀ ਸਾਡੀ ਦਿੱਲੀ ਗੇਟ ਖੜ੍ਹੀ ਹੈ ਜੀ, ਅਸੀਂ ਟੋ ਵੀ ਕਰ ਰਹੇ ਹਾਂ। ਬਾਕੀ ਜੋ ਗੱਡੀ ਆਪਣੇ ਰੋਂਗ 'ਚ ਖੜ੍ਹੀ ਹੈ, ਉਹਦੇ ਚਲਾਨ ਵੀ ਕਰ ਰਹੇ ਹਾਂ।
ਠੀਕ ਹੈ ਸਰ, ਔਰ ਆਮ ਜਨਤਾ ਨੂੰ ਕੀ ਅਪੀਲ ਕਰੋਗੇ ਜੀ?
ਮੈਂ ਜਨਤਾ ਨੂੰ ਆਮ ਨੂੰ ਇਹੀ ਕਹਿਣ, ਸ਼ਹਿਰ ਵਾਸੀਆਂ ਨੂੰ ਇਹੀ ਕਹਿੰਦੇ, ਅਪੀਲ ਕਰਦਾ ਜੀ ਵੀ ਆਪਣੀ ਗੱਡੀ ਪਾਰਕਿੰਗ ਦੇ ਵਿੱਚ ਲਾਓ ਤੇ ਰੋਂਗ ਪਾਰਕਿੰਗ ਵਿੱਚ ਨਾ ਲਾਓ।
ਇੱਕ ਸਰ, ਜਿਹੜੇ ਆਟੋ ਚੱਲਦੇ ਆ, ਆਟੋ ਬੜੇ ਕੰਜਸਟਡ ਏਰੀਆ ਦੇ ਵਿੱਚ ਨੂੰ ਚੱਲਦੇ ਆ, ਉਹਨਾਂ ਦੇ ਵਾਸਤੇ ਕੋਈ ਰੈਮੇਡੀ ਹੈ ਤੁਹਾਡੇ ਕੋਲ?
ਸਰ, ਜੋ ਵੀ ਆਟੋ ਰੋਂਗ ਦੇ ਵਿੱਚ ਖੜ੍ਹਦਾ ਸੀ, ਰੋਂਗ ਦੇ ਚਲਾਨ ਸ਼ੁਰੂ ਕਰੇ ਹੋਏ ਜੀ ਤੇ ਮਾਨਯੋਗ ਐਸਐਸਪੀ ਸਾਹਿਬ ਦੀ ਆਪਣੇ ਹੁਕਮ ਦੇ ਮੁਤਾਬਕ ਅਸੀਂ ਚਲਾਨ ਕਰ ਰਹੇ ਹਾਂ ਉਹਨਾਂ ਦੇ ਰੋਂਗ ਦੇ ਵਿੱਚ, ਉਹ ਰੋਂਗ 'ਚ ਖੜ੍ਹਦਾ ਜੀ।
ਠੀਕ ਹੈ ਸਰ।